Refraining from commenting on Prime Minister Modi and Defense Minister Rajnath Singh's remarks that India will not hesitate to kill terrorists in their homes, the U S has instead called on India and Pakistan to avoid escalation and find a resolution through dialogue. As I have said before, the U S is not going to get into the middle of this ਕਿ ਜੀ ਸਾਡਾ ਇਹਦੇ ਨਾਲ ਕੋਈ ਸ- ਇਹਦਾ ਮਤਲਬ ਇਹ ਹੈ ਕਿ ਇੰਡੀਆ ਨੂੰ ਹੋਰ ਖੁੱਲੀ ਛੁੱਟੀ ਮਿਲ ਗਈ। ਰਾ ਨੇ ਜਿਹੜੇ ਡਿਸਗਰੰਟਲ ਜੇ ਲੋਕ ਪਾਕਿਸਤਾਨ ਦੇ ਜਾਂ ਅਫਗਾਨ ਜਿਹਾਦੀ ਜਿਹੜੇ ਅਨਇੰਪਲੋਇਡ ਉੱਥੇ ਦਿਹਾੜੀ ਕਰਦੇ ਨੇ, ਉਹਨਾਂ ਨੂੰ ਕਹਿੰਦਾ ਜੀ ਇੰਨੇ ਹਜ਼ਾਰ ਪਾਕਿਸਤਾਨੀ ਰੁਪਈਆ ਤੁਹਾਨੂੰ ਮਿਲੇਗਾ, ਉਹਨੂੰ ਉਹਨਾਂ ਨੂੰ ਕੀ ਫਰਕ ਪੈਂਦਾ?
ਹੂੰ ਉਹਨਾਂ ਕੀ ਫਰਕ?
ਧਾਰਮਿਕ ਐਂਗਲ ਵੀ ਯੂਜ਼ ਕਰ ਰਹੇ ਨੇ ਕਿ ਜੀ ਦੇਖੋ, ਇਹ ਤਾਂ ਜੇ ਉੱਥੇ ਸਿੱਖ ਮਾਰਿਆ ਕੋਈ ਤਾਂ ਉੱਥੇ ਕਹਿਣਗੇ ਜੀ ਤੁਸੀਂ ਤਾਂ ਕਾਫਰ ਨੂੰ ਮਾਰਨਾ।
ਕਾਫਰ ਨੂੰ ਮਾਰਨਾ।
ਇਹ ਵੀ ਇਹਨਾਂ ਦੀ ਟ੍ਰੇਨਿੰਗ ਟਿਊਨਿੰਗ ਹੈ। ਕੁਝ ਦਿਨ ਪਹਿਲਾਂ ਤੱਕ ਈਵਨ ਉਹਨਾਂ ਦੀ ਹਕੂਮਤੀ ਵਾਲੇ ਜੀ ਅਸੀਂ ਤਾਂ ਭਾਰਤ ਨਾਲ ਵਪਾਰ ਰਿਜ਼ਿਊਮ ਕਰਨ ਨੂੰ ਤਿਆਰ ਹੈ, ਅਸੀਂ ਆਪਣੇ ਚੈਂਬਰ ਆਫ ਕਮਰਸ ਦੇਖਾਂਗੇ, ਮੈਜੋਰਿਟੀ ਵਿਊ ਪੁਆਇੰਟ ਹੈ ਜੀ, ਸਾਨੂੰ ਕਰਨਾ ਚਾਹੀਦਾ ਹੈ, ਚੀਜ਼ਾਂ ਤਾਂ ਫਿਰ ਵੀ ਸਾਡੇ ਤੱਕ ਪਹੁੰਚ ਰਹੀਆਂ, ਇੰਡੀਆ ਤੋਂ ਅਫਗਾਨਿਸਤਾਨ ਅਨਰਿਸਟ੍ਰਿਕਟਡ ਟ੍ਰੇਡ ਹੈ, ਉੱਥੋਂ ਫਿਰ ਮਹਿੰਗੀ ਪਾਕਿਸਤਾਨ।
ਅੱਛਾ।
ਯਾਨੀ ਇਹਨਾਂ ਨੂੰ ਉਹ ਫਿਰੇ ਨੱਥ ਕਢਾਉਣ ਨੂੰ, ਉਹ ਫਿਰੇ ਨੱਕ ਵਢਾਉਣ ਨੂੰ, ਵਪਾਰ ਕਰਨ ਨੂੰ ਫਿਰਦੇ ਨੇ।
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀ ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਨ ਸਟੇਟ ਡਿਪਾਰਟਮੈਂਟ ਦੇ ਬੁਲਾਰੇ ਮੈਥਿਊ ਮਿਲਰ ਨੇ ਭਾਰਤ ਤੇ ਪਾਕਿਸਤਾਨ ਦੋਵਾਂ ਮੁਲਕਾਂ ਨੂੰ ਮਸ਼ਵਰਾ ਦਿੱਤਾ ਹੈ ਕਿ ਉਹ ਆਪਸੀ ਗੱਲਬਾਤ ਰਾਹੀਂ ਮਸਲੇ ਸੁਲਝਾਉਣ ਅਤੇ ਟਕਰਾਅ ਤੋਂ ਬਚਣ, ਪਰ ਭਾਰਤ ਵੱਲੋਂ ਪਾਕਿਸਤਾਨ ਵਿੱਚ ਕੀਤੇ ਜਾ ਰਹੇ ਕਤਲਾਂ ਸੰਬੰਧੀ ਉਸ ਨੇ ਲਗਭਗ ਚੁੱਪ ਹੀ ਧਾਰ ਲਈ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਇਸ ਮੁੱਦੇ ਬਾਰੇ?
ਦੇਖੋ, ਅਸੀਂ ਅਮਰੀਕਨ ਨੀਤੀ ਘਾੜਿਆਂ ਦਾ ਜਿਹੜਾ ਬਹੁਤ ਜਿਹੜਾ ਉਸ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਖਾਸ ਤੌਰ ਤੇ ਜਦੋਂ ਹਰਦੀਪ ਸਿੰਘ ਨਿੱਜਰ ਉਹਨਾਂ ਦਾ ਮਰਡਰ ਹੁੰਦਾ ਹੈ, ਕੋਲਡ ਬਲੱਡਡ ਮਰਡਰ, ਔਰ ਜਸਟਿਨ ਟਰੂਡੋ ਵੱਲੋਂ ਜਿਹੜਾ ਇੰਕਸ਼ਾਫ ਕੀਤਾ ਜਾਂਦਾ ਅਠਾਰਾਂ ਸਤੰਬਰ ਨੂੰ ਕੈਨੇਡੀਅਨ ਪਾਰਲੀਮੈਂਟ 'ਚ ਕਿ ਇਸ ਸਾਰੇ ਪੀਰੀਅਡ ਦੇ ਵਿੱਚ ਅਮਰੀਕਨ ਏਜੰਸੀਆਂ ਦਾ ਪ੍ਰੈਸ਼ਰ ਵੀ ਇੰਡੀਆ ਤੇ, ਸਿੱਖ ਕੌਮ ਦੇ ਨਾਲ ਉਹਨਾਂ ਦਾ ਇੰਟਰੈਕਸ਼ਨ ਵੀ, ਔਰ ਮੀਡੀਆ ਦੀ ਇੱਕ ਸਿੰਪਥੀ ਵੀ ਔਰ ਉਸ ਦੀ ਕਵਰੇਜ ਵੀ, ਇਸ ਨੂੰ ਜਿਹੜਾ ਉਹ ਕਾਫੀ ਹਾਈਲਾਈਟ ਕੀਤਾ ਗਿਆ ਇਸ ਸਾਰੇ ਪੀਰੀਅਡ 'ਚ, ਕਿਉਂਕਿ ਅਦਰਵਾਈਜ਼ ਤਾਂ ਜਿਹੜੀਆਂ ਇੰਡੀਅਨ ਏਜੰਸੀਆਂ ਕ੍ਰਾਸ ਬਾਰਡਰ ਪਾਕਿਸਤਾਨ ਦੇ ਵਿੱਚ ਦਹਿਸ਼ਤਗਰਦੀ ਲੰਬੇ ਸਮੇਂ ਤੋਂ ਕਰ ਰਹੀਆਂ ਨੇ, ਕੁਲਭੂਸ਼ਣ ਯਾਦਵ ਉਹਦਾ ਸਬੂਤ ਉਹਨਾਂ ਦੇ ਹੱਥ ਆਇਆ, ਇਸ ਤੋਂ ਬਿਨਾਂ ਸਪੋਰੈਡਿਕ ਬੰਬਿੰਗਸ ਇੱਧਰ ਉੱਧਰ, ਫਿਰ ਅਫਗਾਨ ਤਾਲਿਬਾਨ ਅ, ਦੇ ਦੌਰ ਦੇ ਵਿੱਚ ਵੀ ਇਹਨਾਂ ਨੇ ਕਿਵੇਂ ਵਾਰ ਲਾਰਡਸ ਨੂੰ ਫਾਈਨੈਂਸ ਕੀਤਾ, ਕਿਵੇਂ ਬਾਰਡਰਸ ਦੇ ਉੱਤੇ ਆਪਣੇ ਕੌਂਸੂਲੇਟ ਖੋਲ੍ਹੇ ਹੋਏ ਸੀ ਜਿਨ੍ਹਾਂ ਰਾਹੀਂ ਦਹਿਸ਼ਤਗਰਦੀ ਕਰਦੇ ਸੀ ਵਿਦਇਨ।
ਜੀ ਹੂੰ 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 ਹੂੰ
ਔਰ ਇਹਦੇ 'ਚ ਇਹ ਵੀ ਕੋਈ ਸ਼ੱਕ ਨਹੀਂ ਹੈ ਕਿ ਪਾਕਿਸਤਾਨ ਨੇ ਵੀ ਉਸ ਦਾ ਰੋਲ, ਮੁੰਬਈ ਕਾਂਡ ਹੋਣ ਜਾਂ ਦੂਜੇ ਹੋਣ, ਇਹ ਕਿਉਂਕਿ ਦੋਨਾਂ ਦੀ ਆਈਐਸਆਈ ਔਰ ਰਾ ਜਾਂ ਰਾ ਤੋਂ ਪਹਿਲਾਂ ਇੰਟੈਲੀਜੈਂਸ ਬਿਊਰੋ ਸੀ, ਇਹ ਹੁੰਦਾ ਰਿਹਾ। ਔਰ ਫਿਰ ਇਹਨਾਂ ਦੇ ਮੁਖੀ ਆਪਸ 'ਚ ਕਮਿਊਨੀਕੇਟ ਕਰ ਲੈਂਦੇ ਸੀ, ਤੁਸੀਂ ਇੱਥੇ ਬੰਦ ਕਰ ਦਿਓ, ਅਸੀਂ ਇੱਥੇ ਬੰਦ ਕਰ ਦਿੰਦੇ। ਲੇਕਿਨ ਜਦੋਂ ਤੋਂ ਅਜੀਤ ਡੋਵਲ ਦੇ ਥੱਲੇ ਚੰਡਾਲ ਚੌਂਕੜੀ, ਮੋਦੀ, ਅਮਿਤ ਸ਼ਾਹ, ਅਜੀਤ ਡੋਵਲ ਔਰ ਦਿਨਕਰ ਗੁਪਤਾ ਐਨਆਈਏ ਦਾ ਚੀਫ, ਔਰ ਪਿਛਲੇ ਲਗਭਗ ਦੋ ਸਾਲਾਂ ਤੋਂ ਅਸੀਂ ਇਹ ਦੇਖਦੇ ਹਾਂ ਕਿ ਵੀ ਇਹਨਾਂ ਨੇ ਜਿਹੜਾ ਪਾਰਟ ਹੁਣ ਅਠਾਰਾਂ ਜੂਨ ਤੋਂ ਬਾਅਦ ਸਾਹਮਣੇ ਆਇਆ, ਕਿਉਂਕਿ ਉਸ ਤੋਂ ਪਹਿਲਾਂ ਪੰਦਰਾਂ ਜੂਨ ਨੂੰ ਭਾਈ ਅਵਤਾਰ ਸਿੰਘ ਖੰਡਾ ਦਾ ਕੋਲਡ ਬਲੱਡਡ ਮਰਡਰ ਇੱਕ ਡਿਫਰੈਂਟ ਅੰਦਾਜ਼ ਕੈਮੀਕਲ ਵੈਪਨ ਰਾਹੀਂ, ਔਰ ਉਸ ਤੋਂ ਮਹੀਨਾ ਪਹਿਲਾਂ ਮਈ ਦੇ ਮਹੀਨੇ ਲਾਹੌਰ ਦੇ ਵਿੱਚ ਉਹ ਬਾਈ ਸ਼ੂਟਰਸ ਭਾਈ ਪਰਮਜੀਤ ਸਿੰਘ ਪੰਜਵੜ ਦਾ ਮਰਡਰ, ਔਰ ਇਹ ਸਾਰਾ ਸਾਹਮਣੇ ਆ ਗਿਆ ਵੀ ਕੌਣ ਹੈ ਬਿਹਾਈਂਡ। ਪਰ ਅਮਰੀਕਾ ਦੀ ਅ, ਜਿਹੜੀ ਆ ਉਦੋਂ ਤੱਕ ਕੁਛ ਨਾ ਕਹਿਣਾ ਤਾਂ ਸਮਝ ਆ ਸਕਦਾ ਸੀ, ਕਿਉਂਕਿ ਅ, ਅਮਰੀਕਾ ਨੇ ਖੁਦ ਪਾਕਿਸਤਾਨ ਦੇ ਵਿੱਚ ਜਦੋਂ ਓਸਾਮਾ ਬਿਨ ਲਾਡਨ ਨੂੰ ਟਾਰਗੇਟ ਕੀਤਾ ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਅ, ਜਿਹਦੇ ਚ ਪਾਕਿਸਤਾਨ ਦੀ ਦਾ ਕਿਸੇ ਲੈਵਲ ਤੇ ਮੁਲੱਵਸ ਹੋਣਾ, ਉਹਨੂੰ ਡਿਨਾਈ ਤਾਂ ਨਹੀਂ ਕੀਤਾ ਜਾ ਸਕਦਾ ਜਦੋਂ ਪ੍ਰਾਈਮ ਟਾਰਗੇਟ ਉੱਥੇ ਜਾ ਕੇ ਹੁੰਦਾ ਹੈ।
ਜੀ।
ਅ, ਪਰ ਜਦੋਂ ਹੁਣ ਅਮਰੀਕਾ ਦਾ ਇਹ ਪਾਰਟ ਸਾਹਮਣੇ ਆਇਆ, ਅਮਰੀਕਾ ਨੇ ਲਿਆਂਦਾ, ਕੈਨੇਡਾ ਨੇ ਲਿਆਂਦਾ ਵੀ ਇੱਥੇ ਕੀ ਇੰਡੀਅਨ ਏਜੰਸੀਆਂ ਕਰ ਰਹੀਆਂ ਨੇ, ਆਲ ਆਫ ਏ ਸਡਨ ਇਸ ਦੇ ਉੱਤੇ ਜਿਹੜਾ ਅ, ਪਾਕਿਸਤਾਨ ਦੇ ਅ, ਵਿੱਚ ਕੀ ਇੰਡੀਆ ਕਰ ਰਿਹਾ, ਇਹਦੇ ਤੇ ਬੜੀ ਡੀਟੇਲ ਸਟੋਰੀ ਦਾ ਗਾਰਡੀਅਨ ਨੇ ਕੀਤੀ ਔਰ ਉਹਦੇ ਚ ਦੋ ਦਰਜਨ ਦੇ ਲਗਭਗ ਜਿਹੜੀਆਂ ਕਿਲਿੰਗਸ ਨੇ ਪਿਛਲੇ ਦੋ ਸਾਲਾਂ 'ਚ, ਜਿਹਦੇ ਚ ਕਸ਼ਮੀਰੀ ਐਕਟਿਵਿਸਟ ਔਰ ਖਾਲਿਸਤਾਨੀ ਐਕਟਿਵਿਸਟ ਮਾਰੇ ਗਏ, ਉਹਨਾਂ ਦੇ ਵੇਰਵੇ ਦਿੱਤੇ।
ਅੱਛਾ।
ਹੁਣ ਐਕਸਪੈਕਟਡ ਤਾਂ ਇਹ ਹੋਣਾ ਚਾਹੀਦਾ ਸੀ ਕਿ ਜਿਵੇਂ ਹ- ਕੈਨੇਡਾ 'ਚ ਹਰਦੀਪ ਸਿੰਘ ਨਿੱਜਰ ਦੇ ਮਰਡਰ ਦੇ ਮਾਮਲੇ 'ਚ ਇੰਡੀਆ ਨੇ ਹੱਥ ਝਾੜ ਲਏ ਕਿ ਜੀ ਨਹੀਂ ਨਹੀਂ, ਇਹ ਐਵੇਂ ਬਦਨਾਮ ਕੀਤਾ ਜਾ ਰਿਹਾ ਹੈ, ਔਰ ਦੂਜਾ ਕਿ ਅਮਰੀਕਾ ਦੇ ਮਾਮਲੇ 'ਚ ਦਬਾਅ ਹੇਠ ਉਹਨਾਂ ਨੇ ਕਿਹਾ ਜੀ ਅਸੀਂ ਇਨਵੈਸਟੀਗੇਟਿਵ ਇੱਕ ਰ- ਜਿਹੜੀ ਹੈ ਉਹ ਬਣਾ ਦਿੱਤਾ ਹੈ। ਔਰ ਦੂਜਾ, ਔਰ ਜਦੋਂ ਬੜੀ ਵੱਧ ਤੋਂ ਵੱਧ ਉਹਨਾਂ ਦੀ ਸਟੇਟਮੈਂਟ ਇਹਦੇ ਤੇ ਇਹੀ ਨਿਕਲ ਸਕੀ ਕਿ ਜੀ ਰੋਗ ਐਲੀਮੈਂਟ ਜਿਹੜਾ ਰਾ ਲਈ ਕੰਮ ਕਰਦਾ ਸੀ, but he is no more employed with the RAW, ਉੱਥੇ ਇੱਕ ਗੱਲ ਮੁਕਾ ਦਿੱਤੀ।
ਅੱਛਾ।
ਲੇਕਿਨ ਜਿਉਂ ਹੀ ਇਹ ਗਾਰਡੀਅਨ ਦੀ ਸਟੋਰੀ ਰਾਹੀਂ ਇਹ ਜਿਹੜਾ ਪਾਕਿਸਤਾਨ ਦੇ ਵਿੱਚ ਦੋ ਦਰਜਨ ਦੇ ਕਰੀਬ ਕਿਲਿੰਗਸ, ਕਿ ਕਿਹਨੂੰ ਰਾਵਲਾਕੋਟ ਦੀ ਮਸਜਿਦ ਚ ਮਾਰਿਆ, ਕਿਹਨੂੰ ਸਿਆਲਕੋਟ ਦੀ ਮਸਜਿਦ ਚ ਮਾਰਿਆ, ਆ ਅਜੇ ਤਿੰਨ ਦਿਨ ਪਹਿਲਾਂ ਸਰਫਰਾਜ਼, ਜਿਹਦੇ ਤੇ ਸਰਬਜੀਤ ਸਿੰਘ ਨੂੰ ਮਾਰਨ ਦਾ ਦੋਸ਼ ਲਾਇਆ ਹੋਇਆ ਸੀ, ਉਹਨੂੰ ਉਹਦੇ ਘਰ ਜਾ ਕੇ ਮਾਰਿਆ, ਇਹਨੂੰ ਖੁੱਲ੍ਹ ਕੇ ਇੰਡੀਆ ਨੇ ਔਨ ਕੀਤਾ। ਔਰ ਜੈ ਜਿਹੜਾ ਐਸ ਜੈ ਸ਼ੰਕਰ, ਉਹ ਇੱਥੋਂ ਤੱਕ ਕਹਿਣ ਤੇ ਗਿਆ ਕਿ ਜੀ ਦਹਿਸ਼ਤਗਰਦਾਂ ਦਾ ਜੇ ਕੋਈ ਕਾਨੂੰਨ ਨਹੀਂ ਹੁੰਦਾ ਤੇ ਸਾਡਾ ਵੀ ਉਹਨੂੰ ਮਾਰਨ ਲਈ ਕੋਈ ਕਾਨੂੰਨ ਜਿੱਥੇ ਹੋਏਗਾ ਅਸੀਂ ਜਿਹੜਾ ਮਾਰਾਂਗੇ। ਔਰ ਈਵਨ ਜਿਹੜਾ ਰਾਜਨਾਥ ਸਿੰਘ ਦੀ ਇਹ statement, if a terrorist if a terrorist runs to Pakistan, we will kill him there, Rajnath Singh on cross border assassination, ਕਿ ਜੀ ਪਾਕਿਸਤਾਨ ਅਸੀਂ ਮਾਰਾਂਗੇ। ਔਰ ਮੋਦੀ ਨੇ ਵੀ ਇੱਕ ਪਬਲਿਕ ਜਿਹੜਾ ਇਕੱਠ ਦੇ ਵਿੱਚ ਇਸ ਕਿਸਮ ਦੀ ਲਾਈਨ ਲਈ। ਹੁਣ ਕਿਸੇ ਮੁਲਕ ਦਾ ਜਿਹੜਾ ਸਿਗਨੇਟਰੀ ਹੈ ਟੂ the U N charter, ਜਿਹੜਾ ਸਿਗਨੇਟਰੀ ਹੈ ਅੰਡਰ that charter, ਜਿਹਦੇ ਤੇ ਬਾਈਂਡਿੰਗ ਹੈ ਇੰਟਰਨੈਸ਼ਨਲ ਲਾਅ, ਜਿਹੜਾ ਕਿਸੇ ਮੁਲਕ, ਅਮਰੀਕਾ ਵਰਗਾ ਮੁਲਕ ਕੀ ਕਰਦਾ, ਇਹ ਤਾਂ ਉਸ ਲੈਵਲ ਦੇ ਉੱਤੇ ਪਹੁੰਚੇ ਹੋਏ ਨੇ। ਜੇ ਇਹਨਾਂ ਨੇ ਇਰਾਕ ਦੇ ਵਿੱਚ ਕੀਤਾ ਤੇ ਉਹਨੂੰ ਉਹਨੂੰ ਨਵਾਂ ਨਾਂ ਦੇ ਦਿੱਤਾ ਉਹਨਾਂ ਜੀ ਪ੍ਰੀਐਮਪਟ।
ਹੂੰ
ਹੁਣ ਇੱਥੇ ਤਾਂ ਪ੍ਰੀਐਮਪਟ ਵੀ ਨਹੀਂ ਹੈ। ਉਹਨਾਂ ਨੂੰ ਕਿਹਾ ਜੀ ਪ੍ਰੀਐਮਪਟ ਕੈਮੀਕਲ ਵੈਪਨ ਹੈ ਦੂਜਾ।
ਜੀ
ਹੁਣ ਜੇ ਇੰਡੀਆ ਜਾ ਕੇ ਕਿਲਿੰਗ ਕਰਦਾ ਹੈ, ਇਹ ਤਾਂ ਬਿਲਕੁਲ ਨਾ ਸਿਰਫ ਸੋਵਰਨਿਟੀ ਦੀ ਵਾਇਓਲੇਸ਼ਨ ਹੈ, ਇਹ ਤਾਂ ਰੋਗ ਸਟੇਟ ਦੇ ਥੱਲੇ ਸੈਂਕਸ਼ਨਸ ਲੱਗਣੀਆਂ ਚਾਹੀਦੀਆਂ ਨੇ।
ਜੀ
ਔਰ ਓਨ ਕਰ ਇੱਕ ਹੁੰਦਾ ਹੈ ਕਿ ਵੀ ਉਹ ਡਿਨਾਇਲ ਚ ਨੇ, ਜਿਹੜਾ ਕੋਈ ਕਰ ਰਿਹਾ ਉਹ ਡਿਨਾਇਲ ਚ ਹੈ।
ਹੂੰ
ਪਾਕਿਸਤਾਨ ਨੇ ਜੇ ਕੋਈ ਦਹਿਸ਼ਤਗਰਦ ਕਾਰਵਾਈਆਂ ਵਿਦ ਇਨ ਕੰਟਰੀ ਕੀਤੀਆਂ, ਉਹਨਾਂ ਨੇ ਓਨ ਨਹੀਂ ਕੀਤਾ, ਪਰ ਇੱਥੇ ਤਾਂ ਫੋਰਨ ਮਿਨਿਸਟਰ, ਡਿਫੈਂਸ ਮਿਨਿਸਟਰ ਔਰ ਪ੍ਰਾਈਮ ਮਿਨਿਸਟਰ ਓਨ ਕਰ ਰਹੇ।
ਹੂੰ ਅੱਛਾ।
ਹੁਣ ਇਹ ਕੰਸਰਨ ਹੋਣਾ ਚਾਹੀਦਾ ਸੀ ਅਮਰੀਕਾ ਦਾ, ਕਿਉਂਕਿ ਆਲਰੇਡੀ ਅਮਰੀਕਾ ਔਰ ਕੈਨੇਡਾ ਨੇ ਇੰਡੀਆ ਨੂੰ ਇਸ ਦੇ ਲਈ ਜਿਹੜਾ ਉਹ ਦੋਸ਼ੀ ਦੱਸਿਆ ਹੋਇਆ। ਹੁਣ ਇਹ ਸਵਾਲ ਜਦੋਂ ਸਟੇਟ ਡਿਪਾਰਟਮੈਂਟ ਦੇ ਸਪੋਕਸਪਰਸਨ ਮੈਥਿਊ ਮਿਲਰ ਉਹ ਆਪਣੀ ਪ੍ਰੈਸ ਕਾਨਫਰੰਸ ਕਰ ਰਹੇ ਸੀ, ਉਹਨਾਂ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਬੜਾ ਗੋਲ-ਮੋਲ ਹੀ ਜਵਾਬ ਦਿੱਤਾ, "Avoid escalation, U S tells India Pakistan, mum on Prime Minister's remarks on cross border operations."
ਹੂੰ
ਕਿ ਜਿਹੜਾ ਮੋਦੀ ਨੇ ਕਿਹਾ, ਔਰ ਮੋਦੀ ਨੇ ਐਗਜ਼ੈਕਟਲੀ ਜਿਹੜਾ ਕਿਹਾ ਕਿ on April eleven, Prime Minister Modi said, uh, during the tenure of B J P government, terrorists are being killed in their own homes.
ਹੂੰ
ਕਿ ਸਾਡੇ ਰਾਜ ਦੇ ਵਿੱਚ ਦਹਿਸ਼ਤਗਰਦ ਆਪਣੇ ਘਰਾਂ 'ਚ ਮਾਰੇ ਜਾ ਰਹੇ ਨੇ, ਉਹ ਘੁਸ ਕੇ ਮਾਰਾ ਵਾਲੀ ਜਿਹੜੀ ਗੱਲ ਹੈ ਉਸ ਨੂੰ।
ਅੱਛਾ।
ਹੁਣ ਜਦੋਂ ਇਸ ਦੇ ਉੱਤੇ ਸਵਾਲ ਹੈ ਤੇ ਇਹਦੇ ਤੇ ਉਹ ਕਹਿੰਦਾ, "Refraining from commenting on Prime Minister Modi and Defence Minister Rajnath Singh's remarks that India will not hesitate to kill terrorists in their homes, the U S has instead called on India and Pakistan to avoid escalation and find a resolution through dialogue."
ਹੂੰ
ਹੁਣ ਇੱਕ ਹੁੰਦਾ ਉਹ, ਇਹ ਵੀ ਇੱਕ ਜਨਰਲ ਫਰੇਜ਼ ਹੁੰਦਾ ਸੀ ਜੀ, ਜਿਹੜੀ ਤਾੜੀ ਹੈ ਉਹ ਤਾਂ ਦੋ ਹੱਥਾਂ ਨਾਲ ਵੱਜਦੀ ਹੈ।
ਹੂੰ
ਹੁਣ ਜੇ Indian state, rogue Indian state ਸਿੱਖਾਂ ਨੂੰ ਟਾਰਗੇਟ ਕਰਦੀ ਹੈ, ਇਹ ਤਾਂ ਤਾੜੀ ਨਹੀਂ, ਇਹ ਤਾਂ ਚਪੇੜ ਹੈ, ਇਹ ਤਾਂ ਕਿਲਿੰਗ ਹੈ।
ਚਪੇੜ ਆ, ਬਿਲਕੁਲ।
ਇਹ ਤਾਂ ਸਿੱਖਾਂ ਨੇ ਤਾਂ ਨਹੀਂ ਮਾਰਿਆ ਕਿਸੇ ਨੂੰ। ਜਿੱਦਣ ਜੇ ਫਿਰ ਇਹੀ ਆਰਗੂਮੈਂਟ ਆ ਗਿਆ ਜਾਂ ਜਿਹੜਾ ਹੁਣ ਅਮਰੀਕਾ ਨੇ ਕਿਹਾ ਜੀ ਇਹ ਤੁਸੀਂ ਗੱਲਬਾਤ ਰਾਹੀਂ ਹੱਲ ਕਰੋ, ਜੇ ਇੱਕ ਮੁਲਕ ਬੈਂਡ ਅਪੌਨ ਹੈ ਕਿ ਦੂਸਰੇ ਮੁਲਕ ਦੇ ਤੁਸੀਂ ਸੋਵਰਨਟੀ ਨੂੰ ਵਾਇਓਲੇਟ ਕਰਨਾ ਹੈ, ਤੁਸੀਂ ਪੈਸੇ ਦੇ ਕੇ ਉਹਨਾਂ ਮੁਲਕਾਂ ਦੇ ਹੀ ਜਿਹੜੇ ਨੇ, ਔਰ ਇਹ ਸਾਹਮਣੇ ਗਾਰਡੀਅਨ ਦੀ ਸਟੋਰੀ ਨੇ ਵੀ ਕਿਵੇਂ ਇਹਨਾਂ ਨੇ ਦੁਬਈ, ਯੂਏਈ ਦੇ ਵਿੱਚ ਸਟੇਸ਼ਨ ਆਫਿਸ ਕਾਇਮ ਕੀਤਾ ਹੋਇਆ ਰਾਅ ਨੇ, ਜਿਹੜੇ ਡਿਸਗਰੰਟਲ ਜੇ ਲੋਕ ਪਾਕਿਸਤਾਨ ਦੇ ਜਾਂ ਅਫਗਾਨ ਜਿਹਾਦੀ ਜਿਹੜੇ ਅਨਇੰਪਲੋਇਡ ਉੱਥੇ ਦਿਹਾੜੀ ਕਰਦੇ ਨੇ, ਉਹਨਾਂ ਨੂੰ ਕਹਿੰਦਾ ਜੀ ਇੰਨੇ ਹਜ਼ਾਰ ਪਾਕਿਸਤਾਨੀ ਰੁਪਈਆ ਤੁਹਾਨੂੰ ਮਿਲੇਗਾ, ਉਹਨੂੰ ਉਹਨਾਂ ਨੂੰ ਕੀ ਫਰਕ ਪੈਂਦਾ?
ਹੂੰ ਉਹਨਾਂ ਕੀ ਫਰਕ
ਔਰ ਇਕੱਲਾ ਹੀ ਨਹੀਂ, ਈਵਨ ਧਾਰਮਿਕ ਐਂਗਲ ਵੀ ਯੂਜ਼ ਕਰ ਰਹੇ ਨੇ ਕਿ ਜੀ ਦੇਖੋ, ਇਹ ਤਾਂ ਜੇ ਉੱਥੇ ਸਿੱਖ ਮਾਰਿਆ ਕੋਈ ਤਾਂ ਉੱਥੇ ਕਹਿਣਗੇ ਜੀ ਤੁਸੀਂ ਤਾਂ ਕਾਫਰ ਨੂੰ ਮਾਰਨਾ।
ਕਾਫਰ ਨੂੰ ਮਾਰਨਾ।
ਇਹ ਵੀ ਇਹਨਾਂ ਦੀ ਟ੍ਰੇਨਿੰਗ ਟਿਊਨਿੰਗ ਹੈ। ਹੁਣ ਇਹ ਸਾਰੇ ਦੇ ਜਿਹੜਾ ਜਵਾਬ ਦੇ ਵਿੱਚ ਉਹ ਇਹ ਕਹਿੰਦਾ ਹੈ mister Matthew, "As I have said before, the U S is not going to get into the middle of this," ਕਿ ਜੀ ਸਾਡਾ ਇਹਦੇ ਨਾਲ ਕੋਈ ਸ- ਇਹਦਾ ਮਤਲਬ ਇਹ ਹੈ ਕਿ ਇੰਡੀਆ ਨੂੰ ਹੋਰ ਖੁੱਲੀ ਛੁੱਟੀ ਮਿਲ ਗਈ ਅ, ਕਿ ਵੀ ਉਹ, ਪਰ ਜਿਵੇਂ ਅਸੀਂ ਅ, ਪਰਸੋਂ ਦੇ ਪ੍ਰੋਗਰਾਮ 'ਚ ਕਿਹਾ ਸੀ ਵੀ ਇੰਡੀਆ ਕੀ ਕਰ ਰਿਹਾ ਹੈ, ਅਮਰੀਕਾ ਕੀ ਹੈ, ਇਹ ਵੱਖਰੀ ਗੱਲ ਹੈ, ਪਰ ਜਿਹੜੇ ਸਭ ਤੋਂ ਵੱਡੇ ਵਿਕਟਮ ਨੇ, ਜਿਹੜੇ ਬਣ ਰਹੇ ਨੇ, ਜਿਨ੍ਹਾਂ ਬਾਰੇ ਉਹ ਕਹਿ ਰਹੇ ਨੇ ਜੇ ਅਸੀਂ ਮਾਰੇ ਅੱਗੋਂ ਵੀ ਮਾਰਾਂਗੇ, ਉਹਨਾਂ ਨੂੰ ਸੱਪ ਸੁੰਘਿਆ ਹੋਇਆ ਹੈ। ਪਾਕਿਸਤਾਨ ਦੀ ਹਕੂਮਤ, ਉਹਨਾਂ ਈਵਨ ਉਹਨਾਂ ਦੇ ਮੀਡੀਆ 'ਚ ਵੀ ਤੁਹਾਨੂੰ ਉਹਨਾਂ ਦੇ ਟਾਕ ਸ਼ੋਜ਼ ਜਾਂ ਦੂਸਰੇ 'ਚ ਇਹ ਇਸ਼ੂ ਹੀ ਨਹੀਂ ਡਿਸਕਸ ਹੁੰਦਾ ਨਜ਼ਰ ਆਉਂਦਾ। ਰਾਦਰ ਕੁਝ ਦਿਨ ਪਹਿਲਾਂ ਤੱਕ ਈਵਨ ਉਹਨਾਂ ਦੀ ਹਕੂਮਤੀ ਵਾਲੇ ਜੀ ਅਸੀਂ ਤਾਂ ਭਾਰਤ ਨਾਲ ਵਪਾਰ ਰਿਜ਼ਿਊਮ ਕਰਨ ਨੂੰ ਤਿਆਰ ਹੈ, ਅਸੀਂ ਆਪਣੇ ਚੈਂਬਰ ਆਫ ਕਮਰਸ ਦੇਖਾਂਗੇ, ਮੈਜੋਰਿਟੀ ਵਿਊ ਪੁਆਇੰਟ ਹੈ ਜੀ, ਸਾਨੂੰ ਕਰਨਾ ਚਾਹੀਦਾ ਹੈ, ਚੀਜ਼ਾਂ ਤਾਂ ਫਿਰ ਵੀ ਸਾਡੇ ਤੱਕ ਪਹੁੰਚ ਰਹੀਆਂ, ਇੰਡੀਆ ਤੋਂ ਅਫਗਾਨਿਸਤਾਨ ਅਨਰਿਸਟ੍ਰਿਕਟਡ ਟ੍ਰੇਡ ਹੈ, ਉੱਥੋਂ ਫਿਰ ਮਹਿ- ਮਹਿੰਗੀ ਪਾਕਿਸਤਾਨ। ਯਾਨੀ ਇਹਨਾਂ ਨੂੰ ਉਹ ਫਿਰੇ ਨੱਥ ਕਢਾਉਣ ਨੂੰ, ਉਹ ਫਿਰੇ ਨੱਕ ਵਢਾਉਣ ਨੂੰ, ਉਹ ਵਪਾਰ ਕਰਨ ਨੂੰ ਫਿਰਦੇ ਨੇ। ਸੋ ਇਹਨਾਂ ਹਾਲਾਤਾਂ 'ਚ ਅਸੀਂ ਇਹ ਦੇਖ ਰਹੇ ਹਾਂ ਵੀ ਇਹ ਠੀਕ ਨਹੀਂ ਹੈ। ਜੇ ਭਾਰਤ ਵਰਗਾ ਥਰਡ ਰੇਟ ਮੁਲਕ, ਜਿੱਥੇ ਅੱਸੀ ਕਰੋੜ ਲੋਕ ਬਿਲੋ ਦਾ ਪਾਵਰਟੀ ਲਾਈਨ ਨੇ, ਪੰਜ ਕਿਲੋ ਉਹਨਾਂ ਨੂੰ ਅਨਾਜ ਮਿਲਦਾ ਹੈ ਤੇ ਉਹਨਾਂ ਦਾ ਗੁਜ਼ਰ ਹੁੰਦਾ ਹੈ, ਤੇ ਜੇ ਉਹ ਇਸ ਹੱਦ ਤੱਕ ਚਲਾ ਗਿਆ ਕਿ ਭਾਈ ਉਹਨਾਂ ਨੇ ਇਹਨਾਂ ਵੈਸਟਰਨ ਮੁਲਕਾਂ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਕੀਤੇ ਨੇ ਔਰ ਉਹਨਾਂ ਨੇ ਗਵਾਂਢੀ ਮੁਲਕਾਂ ਦੇ ਵਿੱਚ, ਔਰ ਇਹ ਕਿਸ ਹੱਦ ਤੱਕ ਗਏ ਹੋਏ ਨੇ, ਤੇ ਜੇ ਵਕਤੀ ਤੌਰ ਦੇ ਉੱਤੇ ਵਕਤੀ ਹਿੱਤਾਂ ਦੇ ਲਈ ਉਹਨਾਂ ਨੂੰ ਆਫ ਦਾ ਹੁੱਕ ਕੀਤਾ ਜਾਂਦਾ ਤੇ ਇਹ ਵਰਲਡ ਪੀਸ ਲਈ ਜਿਹੜਾ ਸਭ ਤੋਂ ਵੱਡਾ ਖਤਰਾ ਹੋਣਗੇ। ਬਾਕੀ ਅ, ਜਿਹੜਾ ਅਸੀਂ ਇਸ ਮੁੱਦੇ ਦੇ ਉੱਤੇ ਅੱਖ ਰੱਖੀ ਹੋਈ ਹੈ।
ਜੀ
ਅ, ਨਿਖਿਲ ਗੁਪਤੇ ਦਾ ਅਮਰੀਕਾ ਚ ਐਕਸਟਰਾਡਾਈਟ ਹੋ ਕੇ ਆਣਾ ਕਿਉਂ ਡਿਲੇ ਹੋ ਰਿਹਾ ਹੈ, ਇਹ ਵੀ ਇੱਕ ਫਿਕਰ ਦਾ ਕਾਰਨ ਹੈ। ਔਰ ਇਸ ਲੈਵਲ ਤੇ ਹਾਲਾਂ ਜਦੋਂ ਅਸੀਂ ਪਾਲਿਸੀ ਮੇਕਿੰਗ ਦੇ ਤੌਰ ਤੇ ਦੇਖਦੇ ਹਾਂ, ਜੇਕ ਸਲੀਵਾਨ ਦਾ, ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਅਮਰੀਕਾ ਦਾ, ਭਾਰਤ ਦਾ ਦੌਰਾ ਦੂਸਰੀ ਵਾਰ ਕੈਂਸਲ ਕਰਨਾ ਇਹ ਇੱਕ ਪੋਜ਼ਿਟਿਵ ਸਾਈਨ ਹੈ, ਪਰ ਕੁਝ ਮਾਮਲਿਆਂ ਦੇ ਵਿੱਚ ਮਿਕਸਡ ਸਿਗਨਲ ਨੇ ਜਿਹੜੇ ਫਿਕਰ ਦਾ ਕਾਰਨ ਨੇ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।